ਪ੍ਰਿੰਸ।
ਪ੍ਰਿੰਸ ਜੀ, ਤੁਹਾਡੀ ਦੁਕਾਨ ਕਿੱਥੇ ਹੈ ਤੇ ਜਿਹੜਾ G S T ਦਾ ਸਲੈਬ ਆਇਆ ਵਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੇਰੀ ਦੁਕਾਨ ਮੋਬਾਈਲ ਸਟੋਰ ਹਾਲ ਬਾਜ਼ਾਰ ਅੰਮ੍ਰਿਤਸਰ ਦੇ ਵਿੱਚ ਆ। ਜਿਹੜਾ ਕੇਂਦਰ ਸਰਕਾਰ ਨੇ G S T ਘਟਾਈ ਆ ਦਸ ਪਰਸੈਂਟ, ਉਹਦਾ ਆਮ ਜਨਤਾ ਨੂੰ ਕਾਫੀ ਫਾਇਦਾ ਹੋਏਗਾ, ਜਿਹਦੇ ਨਾਲ ਤਰਤਾਲੀ ਇੰਚ ਤੋਂ ਉੱਤੇ ਐਲ ਈ ਡੀਆਂ ਸਾਰੀਆਂ ਸਸਤੀਆਂ ਹੋ ਗਈਆਂ ਦਸ ਪਰਸੈਂਟ, ਵਾਸ਼ਿੰਗ ਮਸ਼ੀਨਾਂ ਦਸ ਪਰਸੈਂਟ ਸਸਤੀਆਂ ਹੋ ਗਈਆਂ, ਪਲੱਸ ਏ ਸੀ ਦਸ ਪਰਸੈਂਟ ਸਸਤੇ ਹੋ ਗਏ। ਜ਼ਰੂਰਤ ਵਾਲਾ ਸਮਾਨ ਸਾਰਾ ਮਤਲਬ ਸਸਤਾ ਕਰਤਾ ਉਹਨਾਂ ਨੇ।
ਭਾਜੀ, ਜਿਸ ਹਿਸਾਬ ਨਾਲ ਹੁਣ ਤਿਉਹਾਰ ਸ਼ੁਰੂ ਹੋਣੇ ਆ, ਸੀਜ਼ਨ ਵੀ ਸ਼ੁਰੂ ਹੋਣਾ, ਉਸ ਦੇ ਨਾਲ ਲੋਕਾਂ ਨੂੰ ਕਿੰਨਾ ਫਾਇਦਾ ਮਿਲੇਗਾ ਤੇ ਲੋਕਾਂ ਦਾ ਰਿਐਕਸ਼ਨ ਕਿਹੋ ਜਿਹਾ ਵਾ, ਲੋਕੀ ਖੁਸ਼ ਹੈ?
ਬਿਲਕੁਲ, ਲੋਕੀ ਬਹੁਤ ਖੁਸ਼ ਆ ਇਹ ਇਹਦੇ ਸਰਕਾਰ ਤੋਂ, ਇਸ ਫੈਸਲੇ ਤੋਂ, ਔਰ ਇਹਦੇ ਨਾਲ ਗਾਹਕ ਦਾ ਮਤਲਬ ਕਿ ਕਲਾਇੰਟ ਵੀ ਵਧੀਆ, ਨਾਲੇ ਨਰਾਤੇ ਆ, ਉਹਦੇ ਨਾਲ ਵੀ ਥੋੜ੍ਹਾ ਗਾਹਕ ਦਾ ਮਤਲਬ ਸ਼ੁਰੂ ਹੋ ਗਿਆ ਆ।
ਲੱਗਦਾ ਜਿਸ ਤਰ੍ਹਾਂ ਵਿਆਹ ਸ਼ਾਦੀ ਦਾ ਸੀਜ਼ਨ ਸ਼ੁਰੂ ਹੋਣ ਲੱਗਾ ਤਾਂ ਸਰ ਕਸਟਮਰ ਤੋਂ ਕਾਫੀ ਫਰਕ ਪਏਗਾ।
ਬਿਲਕੁਲ ਬਿਲਕੁਲ ਪਏਗਾ ਸਰ।
ਤੇ ਕੇਂਦਰ ਦੇ ਫੈਸਲੇ ਨੂੰ ਕਿਸ ਤਰ੍ਹਾਂ ਵੇਖਦੇ ਕੇਂਦਰ ਸਰਕਾਰ ਦੇ?
ਬਹੁਤ ਵਧੀਆ ਫੈਸਲਾ ਆ, ਜਿਹਦੇ ਨਾਲ ਕਿ ਦਸ ਪਰਸੈਂਟ ਦਾ ਸਿੱਧਾ ਸਿੱਧਾ ਹੀ ਮਤਲਬ ਲੋਕਾਂ ਨੂੰ ਫਾਇਦਾ ਦਿੱਤਾ ਉਹਨਾਂ ਨੇ।
ਇਹਨਾਂ ਦੁਕਾਨਦਾਰ ਨੂੰ ਵੀ ਫਾਇਦਾ ਹੋਏਗਾ।
ਬਿਲਕੁਲ ਬਿਲਕੁਲ ਸਰ, ਸੇਲ ਦਾ ਫਾਇਦਾ ਹੋਏਗਾ, ਸੇਲ ਵਧੇਗੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੁਗਰਾਜ ਸਿੰਘ ਹੈ ਜੀ।
ਜੁਗਰਾਜ ਸਿੰਘ ਜੀ, ਅੱਜ ਜਿਹੜਾ ਕੇਂਦਰ ਸਰਕਾਰ ਵੱਲੋਂ ਇੱਕ ਵੱਡਾ ਤੋਹਫਾ ਦਿੱਤਾ ਗਿਆ ਦੇਸ਼ ਵਾਸੀਆਂ ਨੂੰ, ਜਿਹੜੀ ਹੈ G S T ਜਿਹੜੀ ਹੈ ਘਟਾਈ ਗਈ ਆ, ਕੀ ਕਹਿਣਾ ਚਾਹੁੰਦੇ ਹੋ, ਕੀ ਲੈਣ ਲਈ ਆਏ ਸੀ?
ਅੱਜ ਮੈਂ ਵੈਸੇ ਵਾਸ਼ਿੰਗ ਮਸ਼ੀਨ ਲੈਣ ਆਇਆ ਸੀ, ਪਰ ਨਾਲ ਹੁਣ ਮੈਂ L E D ਵੀ ਦੇਖ ਰਿਹਾ, ਕਿਉਂਕਿ ਕਾਫੀ ਵਧੀਆ G S T ਜੋ ਘੱਟ ਹੋਈ ਹੈ, ਉਹਨਾਂ ਕਾਫੀ ਬੈਨੀਫਿਟ ਮਿਲ ਰਿਹਾ ਮੈਨੂੰ, ਸੋ ਵਧੀਆ ਹੀ ਹੈ ਜੋ ਵੀ ਹੈ।
ਕਿਸ ਤਰ੍ਹਾਂ ਵੇਖਦੇ ਹੋ ਕਿ ਇੱਕ ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੋਣ ਲੱਗਾ, ਵਿਆਹ ਸ਼ਾਦੀਆਂ ਦੇ ਉੱਤੇ ਜਿਹੜੀ ਹੈ ਜਿਹੜੀ ਕੇਂਦਰ ਸਰਕਾਰ ਨੇ G S T ਘਟਾਈ ਗਈ ਆ, ਜਿਹੜੇ ਆਮ ਜਨਤਾ ਨੂੰ ਕਿੰਨੀ ਕੁ ਰਾਹਤ ਹੈ?
ਆਮ ਜਨਤਾ ਨੂੰ ਤਾਂ ਕਾਫੀ ਰਾ- ਰਾਹਤ ਹੈ, ਜੋ ਮਿਡਲ ਕਲਾਸ ਫੈਮਿਲੀ ਤੋਂ ਬਿਲੋਂਗ ਕਰਦੇ ਆ ਉਹਨਾਂ ਲਈ ਤਾਂ ਬਹੁਤ ਕਾਫੀ ਵਧੀਆ ਆ।
ਹਾਂਜੀ।
ਅਤੇ ਬਾਕੀ ਇਹ ਆ ਕਿ ਜੋ ਰੇਟ ਜੋ ਘੱਟ ਹੋਇਆ, ਜੋ ਸੈਂਟਰ ਸਰਕਾਰ ਨੇ ਕੀਤਾ, ਕਾਫੀ ਵਧੀਆ ਕੀਤਾ, ਰਾਹਤ ਮਿਲੀ ਹੈ ਲੋਕਾਂ ਨੂੰ।